ਓਏ ਹਟ ਜਾ ਪਤੰਦਰੋ। ਪਾਣੀ ਆਉਂਦਾ ਕੋਈ ਨਾ।
ਹਾਂ ਜੀ।
ਲੈ ਪਤਾ ਚੱਲਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਉਹ ਬੁਲਾਤੀ।
ਸਤਿ ਸ਼੍ਰੀ ਅਕਾਲ ਕਹਿ ਕੇ ਭੱਜ ਗਈ।
ਚਲੋ ਜੀ।
ਹੁਣ ਆਹ ਤੁਸੀਂ ਨਹੀਂ ਕਹਿਣਾ, ਮੈਨੂੰ ਤਾਂ ਫਿਕਰ ਲੱਗਿਆ ਵੀ ਮੰਮੀ ਆਈ, ਆਪਣਾ ਕੀ ਹਾਲ ਬਣੂਗਾ।
ਕੀ ਹਾਲ ਹੋਊਗਾ?
ਕਿ ਤੁਸੀਂ ਕਹਿੰਦੇ ਕਿ ਕਾਹਤੋਂ
ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਕਰਦੇ ਦਾ ਨੈਕਸਟ ਵਲੌਗ, ਕੰਟੀਨਿਊ ਕਰਦੇ ਦਾ।
ਕਦੇ ਕਾਹਤੋਂ ਇਹ ਕਹੋਗੇ ਵੀ ਯਾਰ ਪਤਾ ਭਜਾਤੀ ਉਹ।
ਉਹ ਤਾਂ ਓਏ, ਮੈਂ ਕਦੋਂ ਕਿਹਾ ਸੀ?
ਤੁਸੀਂ ਕਿੱਥੇ ਲੱਗੀ ਆ?
ਕਿੱਦਾਂ ਚਸਤਾ। ਇਹ ਮੇਰਾ ਨਾਂ ਲਾ ਦੂੰਗਾ, ਹੈ ਵੀ ਤੈਂ ਕਿਹਾ ਸੀ।
ਤੁਸੀਂ ਆਪ ਜੀ ਉੱਪਰ ਤੇ ਕਹੀ ਜਾਓ, ਤੂੰ ਕਹਤਾ ਹੈਗਾ, ਤੂੰ ਕਹਤਾ ਹੈਗਾ।
ਕਹਿੰਦੇ ਮੰਮੀ ਆ ਗਈ।
ਇਹਨੇ ਬਾਹਰ
ਇਹ ਦੇਖੋ ਜੀ। ਇਹ ਤੇਰੀ ਮੈਂ ਕਿਹਾ ਯਾਰ।
ਮੰਮੀ ਆ ਗਈ, ਚੁੱਪ ਕਰਕੇ ਬਹਿ ਜਾ।
ਇਹ ਅੰਦਰ ਆਇਆ ਕਰੋ, ਅੰਦਰ ਆਇਆ ਕਰੋ। 2 ਮਿੰਟ ਦੀ ਕਰਨਾ ਬਸ, ਹਾਂ। ਸ਼ੁਰੂ ਆ। ਤੁਸੀਂ ਇਹ ਚੱਕਣਾ ਵਾਲਾ, ਮੈਨੂੰ ਤਾਂ ਫਿਕਰ ਲੱਗੀ ਜਾਂਦਾ, ਮੰਮੀ ਨੂੰ ਕੀ ਕਹਾਂਗੇ ਆਪਾਂ? ਉਹ ਕਹਿੰਦੇ ਕਿਉਂ? ਵੀ ਇਹ ਭਜਾਤੀ ਆਪਾਂ ਨੇ ਸਾਰੂ ਕਹਿੰਦੇ ਇਹ। ਮੰਗੇ ਦਾ ਘੂਰ ਲਾਂਗਾ ਤੇ ਅਸੀਂ ਕਹੇ ਤੈਨੂੰ ਕਿਹਾ ਰਹੀ ਨਾ ਭਜਾ, ਤੂੰ ਕਹਿੰਦੀ ਨਾ ਨਹੀਂ ਛੱਡਿਆ ਇਹਨੂੰ, ਮਰ ਜੂਗੀ ਉਰੇ, ਸਾਹਮਣੇ ਤੁਸੀਂ ਗੱਲ। ਤੁਸੀਂ ਇਹਦੇ ਨਾਲ ਆਉਣਾ ਮੰਗੇ ਨੂੰ, ਆਪ ਜੀ ਦੀ ਜਾਓਗੇ ਤੁਸੀਂ।
ਐਂ ਕਰੋ, ਮੈਂ ਦੋ ਤਿੰਨ ਸੱਟੂ ਉਹਦੇ ਕੰਨ ਤੇ, ਇਹਨੂੰ ਕਰ ਦੂੰ ਸਿੱਧੀ।
ਕਰਦੀ ਆਪ, ਚੱਲ, ਇੱਕ, ਦੋ, ਤਿੰਨ ਜੀ।
ਕਿਵੇਂ ਬੈਠੀ ਆ ਹੁਣ?
ਮਾਰੀ ਨਾ। ਮਾਰ, ਮਾਰ, ਮਾਰਦਾ ਤਾਂ ਨਹੀਂ ਨਾ ਬਈ?
ਨਾ ਜੀ।
ਮਾਰੀ ਨਾ ਬਈ, ਤੂੰ ਤਾਂ ਪਹਿਲੇ ਹੱਥ ਤੇ ਖੁਰਕ ਕਰਨ ਲੱਗ ਗਿਆ।
ਰਿਹਰਸਲ ਕਰ ਰਿਹਾ ਤਾਂ ਮੈਂ।
ਮਾਰੀ। ਮੈਨੂੰ ਤਾਂ ਹੁਣ ਫਿਕਰ ਲੱਗਿਆ ਪਿਆ, ਜਦ ਬੀਬੀ ਆਊਗੀ ਫਿਰ ਉਹ ਕੀ ਕਹੂਗੀ?
ਹਾਂ, ਤੁਸੀਂ ਐਂ ਕਹਾ, ਦੇਖੀ ਮੈਂ ਤਾਂ ਐਂ ਕਹਿਣੀ ਆ, ਐਂ।
ਹਾਂ, ਦੇਖੀ ਮੈਂ ਤਾਂ ਐਂ ਕਹਿਣੀ ਆ, ਮੈਨੂੰ ਤਾਂ ਨਾ ਬਾਹਲਾ ਫਿਕਰ ਜਿਹਾ ਹੋਈ ਜਾਂਦਾ। ਹਾਂ। ਜੇ ਬੀਬੀ ਨੂੰ ਕੋਈ ਗੱਲ ਦਾ ਪਤਾ ਲੱਗ ਗਿਆ।
ਕਿਹੜੀ ਗੱਲ ਦਾ ਕਰੇ ਤੁਸੀਂ ਐਂ ਕਹਿੰਦੇ, ਕਿਹੜੀ ਗੱਲ?
ਇਹੀ ਜਿਹੜੀ ਤੁਸੀਂ ਨੇ ਭਜਾਤੀ ਇਹ ਉੱਭਿਆ।
ਮੈਂ ਕਿਹਾ ਭਜਾਈ ਕਹਿੰਦੇ ਕਿ ਮੰਗੇ?
ਮੈਂ ਗੱਲ ਭਜਾਈ ਆ, ਤੈਂ ਭਜਾਈ ਆ, ਤੈਨੂੰ ਇਹ ਜ਼ਿਆਦਾ ਫਿਕਰ ਹੋ ਰਹੀ ਸੀ।
ਤੁਸੀਂ ਤਾਂ ਐਂ, ਤੁਸੀਂ ਐਵੇਂ ਗੱਲ ਕਿਹੋ ਜੀ ਫਿਰ ਨਾ, ਦਾਰੂ ਮੈਂ ਪੀਤੀ ਜਾ ਕੇ ਉੱਥੇ ਕਹਿੰਦੇ। ਹੈਂ? ਦਾਰੂ ਕਹਿੰਦੇ ਮੈਂ ਪੀਤੀ ਉੱਥੇ ਜਾ ਕੇ ਮੱਗਰ ਨਾਲ ਖੇਤ।
ਹਾਂ, ਨਾ ਦਾਰੂ ਮੈਂ ਪੀਤੀ ਸੀ ਉੱਥੇ ਜਾ ਕੇ।
ਉਹ ਤਾਂ ਕਹਿੰਦੇ ਐਂ।
ਉਹ ਤਾਂ ਫਿਰ ਪ੍ਰਾਹੁਣਿਆਂ ਨਾਲ ਹੁੰਦਾ ਹੀ ਆ, ਮਾੜਾ ਮੋਟਾ ਸ਼ੁਗਲ ਮੇਲਾ ਉਹ ਤਾਂ ਕਰਦੀ।
ਮੈਂ ਇੱਕ ਬੀਬੀ ਨੂੰ ਕਹਿੰਦੇ ਵੀ ਐਂ ਕਰਦਾ ਸੀ ਆ ਕੇ ਇਹ ਕੰਮ। ਇੱਕ, ਦੋ, ਤਿੰਨ।
ਹਾਂਜੀ, ਮੇਰੀ ਗੱਲ ਸੁਣਿਓ, ਮੈਨੂੰ ਤਾਂ ਬਾਹਲਾ ਹੀ ਫਿਕਰ ਲੱਗੀ ਜਾਂਦਾ।
ਕਿਉਂ, ਕਾਹਦਾ?
ਆਹ ਜਿਹੜੀ ਆਪਾਂ ਭਣੋ ਭੇਜਤੀ ਉੱਥੇ ਉੱਭਿਆਂ, ਜੇ ਬੀਬੀ ਆ ਗਈ ਫਿਰ ਉਹ ਕੀ ਕਹੂਗੀ? ਤੁਹਾਡੇ ਤਾਂ ਬਾਹਲੀਆਂ ਗਾਲਾਂ ਪੈਣਗੀਆਂ।
ਤੇਰੇ ਪੈਣਗੀਆਂ, ਮੈਂ ਕਦ ਭੇਜੀ ਆ? ਤੈਂ ਨੀ ਭੇਜੀ ਆ।
ਆ ਕੀ ਮੰਗੇ, ਮੇਰੀ ਗੱਲ ਸੁਣ ਲੈ, ਹੁਣ ਉਹ ਪਹਿਲਾਂ ਹੀ ਹਰਕਤਾਂ ਨਾ ਮੰਗਾ ਜੀ, ਐ ਗੁੱਸਾ ਨਾ ਕਰੋ, ਮੇਰੀ ਗੱਲ ਸੁਣ ਲਓ, ਪਹਿਲਾਂ ਵਾਲੇ ਕੰਮ ਨਾ ਕਰਿਓ।
ਮੰਗਾ ਕੌਣ ਹੁੰਦਾ?
ਹੁਣ ਤੁਸੀਂ ਮੇਰਾ ਨਾਂ ਲਾ ਦਿਓ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਉੱਥੇ ਖੇਤ ਜਾ ਜਾ ਕੇ ਦਾਰੂ ਕੌਣ ਪੀਂਦਾ ਸੀ? ਮੈਂ ਪੀਤੀ ਸੀ ਜਾ ਕੇ ਉੱਥੇ।
ਓਏ, ਉਹ ਤਾਂ ਪ੍ਰਾਹੁਣੇ ਨਾਲ ਪੀਣੀ ਏ ਪੈਂਦੀ ਆ, ਪ੍ਰਾਹੁਣਿਆਂ ਨਾਲ ਤਾਂ ਬਣਦਾ ਇੰਨਾ ਕੁ ਤਾਂ। ਨਾਲੇ ਆ ਬੀਬੀ ਤਾਂ ਤੈਂ ਭੇਜੀ ਆ, ਹੁਣ ਤੇਰਾ ਨਾਂ ਹੀ ਲੱਗੂ, ਮੈਂ ਕਹੂੰ ਬੀਬੀ ਨੂੰ ਵੀ ਇਸ ਨੇ ਭੇਜੀ ਆ।
ਮਾੜਾ ਮੋਟਾ ਤਾਂ ਡਰ ਲਿਆ ਕਰੋ, ਰੱਬ ਵੀ ਦੇਖਦਾ ਉੱਪਰ, ਮੈਨੂੰ
ਕਿਉਂ, ਤੂੰ ਹੀ ਕਰਦੀ ਸੀ?
ਮੈਂ ਤਾਂ ਉਦਾਂ ਨਾਰਮਲ ਗੱਲ ਕਰੀ ਸੀ, ਵਿਚਾਰੀ ਮਰ ਮੁਰ ਨਾ ਜਾਏ। ਮੈਂ ਤਾਂ ਐਂ ਕਿਹਾ ਸੀ ਉਹਨੂੰ ਚਾਹ ਪਾਣੀ ਪਿਆ ਦਿੰਦੇ ਆ, ਤੁਸੀਂ ਕਹੀ ਜਾਂਦੇ ਸੀ ਆਪਾਂ ਤੋਰ ਦਿੰਦੇ ਆ, ਤੋਰ ਦਿੰਦੇ ਆ, ਇੱਥੇ ਮਰ
ਤੂੰ ਹੀ ਕਹਿੰਦੀ ਸੀ ਉੱਭਿਆ ਛੱਡਿਆ ਨੇ, ਆਪਾਂ ਐਂ ਕਰ ਦਿੰਦੇ ਆ, ਇਹਨੂੰ ਉਰੇ ਮਰ ਜੂ, ਫਲਾਣਾ ਢਿਮਕਾ, ਹੁਣ ਬੀਬੀ ਤੋਂ ਪਟਾ ਦੀ ਆਂਦੇ ਜੁੰਡੇ।
ਐਵੇਂ ਕਿਵੇਂ ਮੰਗਾ ਜੀ, ਤੁਸੀਂ ਐ ਨਾ ਕਰਿਓ, ਮੇਰੇ ਚਿੱਤਰ ਨਾ ਪਵਾ ਦਿਓ। ਤੁਸੀਂ ਮੈਨੂੰ ਉਦੋਂ ਕਿਹਾ ਸੀ ਮੈਂ ਤੇਰੇ ਨਾਲ ਖੜੂੰਗਾ, ਤੇਰਾ ਸਾਥ ਦਊਂਗਾ ਮੈਂ, ਚਾਹੇ ਜੋ ਮਰਜ਼ੀ ਹੋ ਜਾਏ।
ਮੈਂ ਕਦ ਕਿਹਾ ਸੀ? ਮੈਂ ਮੂੰਹ ਨਹੀਂ ਕਿਹਾ।
ਮੈਂ ਤੂੰ ਤਾਂ ਮਿੰਟ 'ਚ ਗਿਰਗਟ ਵਾਂਗੂ ਰੰਗ ਬਦਲਤੇ ਹੈ।
ਐਂ ਕਿਵੇਂ ਰੰਗ ਬਦਲਦੇ? ਜਿਹੜੀ ਗੱਲ ਸੱਚਾਈ ਮੈਂ ਦੱਸਤੀ ਤੈਨੂੰ।
ਮੈਨੂੰ ਕੀ ਆ, ਮੈਂ ਤਾਂ ਤੇਰਾ ਹੀ ਨਾਂ ਲਾਉਂਗੀ ਨਾਲੇ। ਕੋਈ ਗੱਲ ਨੀ, ਜੇ ਬੇਬੇ ਨੇ ਐਤਕੀ ਮੇਰੇ ਤੇ ਯਕੀਨ ਨਾ ਕੀਤਾ, ਮੈਂ ਤਾਂ ਉਦੋਂ ਪਿੰਡ ਵਗ ਜੂੰਗੀ ਜੇ ਮੈਨੂੰ ਫੇਰ ਕੁੱਟਣ ਲੱਗ ਗਈ ਉਹ।
ਆਹੋ, ਬਾਗ ਜੀ ਜਾਂ ਭੱਜ ਰਹੇ ਹੈ ਤੇ ਤੂੰ ਕੀ ਕਰਾਉਣਾ?
ਆਹੋ, ਤੂੰ ਤਾਂ ਭਾਲਦਾ ਹੀ, ਜਾਂਦੀ ਨਹੀਂ, ਇੱਥੇ ਹੀ ਰਹੂੰਗੀ। ਨਾਲ ਚੁੱਪ ਕਰਕੇ ਕਹਿ ਦੀ ਵੀ ਹਾਂ, ਮੈਂ ਹੀ ਕੱਢੀ ਆ ਭਾਈ।
ਉਹ ਮੈਂ ਕਦ ਕਿਉਂ ਹੂੰ? ਐਂ ਕਰ, ਬੀਬੀ ਆਉਣ ਵਾਲੀ ਆ, ਦੇਖੀ ਉਹ ਆਉਂਦੀ ਆ, ਐਂ ਕਰਨਗੇ ਅੰਦਰ ਹੀ ਆ, ਕੁਛ ਨਹੀਂ ਹੁੰਦਾ।
ਬਸ ਠੀਕ ਹੈ ਫਿਰ, ਤੂੰ ਮੇਰਾ ਨਾਂ ਨਾ ਲਾਈ ਮੰਗਾ ਜੀ, ਕੁੱਟੂਗੀ ਬਹੁਤ।
ਜੇ ਹੁਣ ਪੈਣਗੀਆਂ ਤਾਂ ਦੋਨਾਂ ਦੇ ਪੈਣਗੀਆਂ, ਨਹੀਂ ਫਿਰ ਨਾ ਲੈ ਆਉਂਦੀ।
ਓਕੇ ਜੀ, ਮਗਰ ਬੜੀ ਬਾਤ ਤੁਸੀਂ ਕਹਿਣਾ ਯਾਰ ਬੈਠੇ ਨੇ।
ਚਾਬੀ।
ਚਾਬੀ ਉਹ ਪਈ ਆ ਸਾਹਮਣੇ।
ਜੈਸੇ ਮੋਟੂ ਦੀ ਪੈਂਟ।
ਵਧੀਆ।
ਕਿੱਥੇ ਜਾਂਦੀ ਹੈ? ਅੱਛਾ, ਸਾਹਮਣੇ ਫੇਰ।
ਮੇਰੀ ਪੈਂਟ ਤਾਂ ਟਾਈਟ ਹੋਊਗੀ ਲੱਕ ਕੋਲੋਂ।
ਸਾਡਾ ਧੌਲਾ। ਆਜੋ ਜੀ।
ਅੱਡੇ ਸੇ ਕਹਿੰਦੇ ਬੈਠੇ ਜਵਾਕ ਦੇ ਯਾਰ, ਵਧੀਆ।
ਲੈ ਬਈ, ਵੱਡੀ ਬੀਬੀ ਅਰ ਤਾਏ ਤੇ ਤਾਂ ਆ ਗਈ ਵਾਰੀ। ਆ ਵਿੱਕੀ ਭਾਈ ਕਰ ਰਹੇ ਨੇ।
ਮੈਨੂੰ ਨਹੀਂ ਪਤਾ ਹੈਗਾ ਕਿ
ਹਾਂ।
ਮੰਗੇ ਨੇ ਕਰਾਇਆ ਜੀ।
ਇਹ ਮੰਗਾ ਦੱਸਦਾ ਸਾਰਾ ਕੁਝ ਸਾਨੂੰ, ਗੁੱਸਾ ਕਰਿਓ।
ਮੈਂ ਕੁਛ ਨਹੀਂ ਦੱਸਦਾ, ਇਹ ਕਹਿੰਦੇ ਤੁਸੀਂ ਦੱਸੋ।
ਮੈਂ ਇੱਧਰ ਦਾ ਕਰੈਕਟਰ ਲਿਆਉਣਾ ਕੋਈ ਮੁੰਡਾ ਉੱਪਰ ਦੇਖੋ, ਜਿਹੜਾ ਮਤਲਬ ਕੋਈ ਬੁੜ੍ਹਾ ਜਿਹਾ ਬਣ ਜੇ ਵਧੀਆ ਕੋਈ।
ਮੁੰਡਾ ਬੁੜ੍ਹਾ ਬਣ ਜੇ।
ਤਾਏ ਬੰਤੇ ਨੂੰ ਇਹ ਲਿਆਉਂਦੇ ਆ।
ਕੋਈ ਤਾਂ ਬੰਤੇ ਆ ਜਾਓ, ਬੰਤੇ ਪਾ ਲਾਂਗੇ। ਬੰਤਾ ਵਧੀਆ।
ਬੜੀ ਬੀਬੀ, ਤੇਰੇ ਤੇ ਤਵਾ ਲਾਊ ਇਹ। ਫੜ ਲਈ ਮਾਂ ਦੀ ਧੀ ਨੂੰ, ਖੁੰਡੀ ਨਾਲ ਢਾਹ ਲਈ।
ਪਿੱਛੇ ਪਤਾ ਹੀ ਕਰੇ।
ਮੈਨੂੰ ਭੈਣੇ ਕੋਈ ਪਤਾ ਨਹੀਂ ਹੈਗਾ, ਆ ਤੇਰਾ ਮੰਗੀ ਦੱਸ ਰਿਹਾ ਜੋ ਕੁਛ ਦੱਸ ਰਿਹਾ ਹੈਗਾ।
ਆਹੋ।
ਜਿਹੜੇ ਰੁਪਏ ਦੀ ਗੱਲ ਕਰਦਾ ਉਹ ਨਹੀਂ ਭਾਈ, ਤੇਰਾ ਪਾਪਾ ਕਿੱਥੇ ਆ?
ਹਾਂ, ਸਾਰੀਆਂ
ਉਹ ਤਾਂ ਭਾਈ ਲੰਬਾ ਆ ਗਿਆ ਬੀਬੀ ਕਹਿੰਦੇ।
ਉਹਦਾ ਲੰਘ ਗਿਆ ਹੁਣ।
ਇਹ ਤੁਸੀਂ ਐਂ ਕਹਿੰਦੇ
ਤੂੜੀ ਵੇਚਣਾ ਇਹ ਨਾਲ ਵਗ ਗਿਆ।
ਕਹਿੰਦੇ ਬੀਬੀ ਠੀਕ ਬੈਠੀ ਹੈ, ਕਹਿੰਦੇ ਬੈਠੀ ਹੈ। ਹਾਂ, ਹੁਣ ਹਜੇ ਦੇਖੋਗੇ ਨਿਗਾਹ ਨੂੰ ਹਜੇ ਤੁਸੀਂ ਦੇਖਣਾ ਇਹ ਮੰਗੇ ਨੂੰ ਘੂਰਨਗੇ।
ਸੂਟ।
ਠੀਕ ਆ, ਫਿਰ ਬਾਈ
ਇਹ ਕਹੂਗੀ ਦੇਖਦੇ ਆ ਨੂੰ ਤਾਂ ਉਹਨੂੰ ਬੀਬੀ ਤੇਰੇ ਨੂੰ। ਤੁਸੀਂ ਕਹਿੰਦੇ ਵੀ ਇਹਨੇ ਕੀ ਦੇਖਣਾ, ਬੈਠੀ ਜਾਂਦੇ ਨੇ, ਬੈਠੀ ਜਾਂਦੇ ਪਰਾਂ। ਵੀ ਬਾਹਰ ਨਹੀਂ ਖੋਲਣਾ ਕਿਸੇ ਨੂੰ, ਉੱਪਰ ਲੱਗੂਗਾ ਅਗਲਾ ਸੀਨ ਚ ਆਪਣਾ ਉਹ। ਚਲੋ ਜੀ।
ਲੇਟ ਹੋ ਗਈ ਕਿ ਇੰਨਾ ਟਾਈਮ ਹੋ ਗਿਆ।
ਦੇਖ ਲੈ, ਦੇਖ ਲੈ ਬੀਬੀ, ਇਹ ਸ਼ਰਮ ਤਾਂ ਨਹੀਂ ਆਉਂਦੀ?
ਨਾ।
ਹੈ ਜਮੇ ਵੀ ਨਹੀਂ। ਲੈ ਸੁਰਖੀਆਂ।
ਲੈ ਹੁਣ ਆਹ ਚਿੱਟਾ ਸੂਟ ਆ, ਚਿੱਟਾ ਸੂਟ ਵੀ ਨਹੀਂ ਜਰਦਾ, ਤੂੰ ਹੋਰ ਦੱਸ ਮੈਂ ਕਿਹੜਾ ਪਾਵਾਂ?
ਲੈ ਲੈ, ਚਿੱਟਾ ਸੂਟ ਤਾਂ ਜਰ ਲਾਂਗੇ, ਪਰ ਆਹ ਟੋਪੀਆਂ ਲੈਂਦੀ ਆ ਜਿਹੜੀ।
ਸੂਟ ਨਾਲ ਦੀ ਟੋਪੀ ਮਿਲਿਆ ਰੱਖੇ, ਦੇਖ ਲਾ ਮੈਂ।
ਮੇਰੀ ਮਾਂ ਦੇਖ ਲੈ, ਸੁਰਖੀ, ਝਾਂਜਰਾਂ, ਮੈਂ ਕਿਹਾ ਜਮੀ ਅਰਗਾ ਲੈਣ ਆ ਰਿਹਾ, ਬਾਹਲੀ ਸ਼ੌਂਕਣ ਹੈ। ਕਹਿੰਦੇ ਸੀ। ਵੈਸੇ ਜੋੜੀ ਸਾਡੀ ਮਾਂ ਪੁੱਤ ਦੀ ਹੈ, ਜ਼ਿਆਦਾ ਚੱਲਦੀ ਆ। ਸਾਨੂੰ ਵੀ ਨਜ਼ਾਰਾ ਨਹੀਂ ਆਉਂਦਾ ਜ਼ਿਆਦਾ ਸਾਡੀ ਬਣੇ ਨਾ।
ਐਸੀ ਚੱਪਲਾਂ ਪੁੱਤਰੀ ਮੈਂ ਵੀ ਲਿਆਈ ਆ ਸੇਮ।
ਅਸੀਂ ਤਾਂ ਕੱਲ ਲੈ ਕੇ ਆਏ ਸੀ।
ਅੱਛਾ।
ਸਾਨੂੰ ਦਿੜਬੇ ਤੋਂ ਲੈਤੀ ਸੀ।
ਦਿੜਬੇ ਤੋਂ, ਹਾਂ।
ਕਿਹੜੇ ਸ਼ਾਪ?
ਉਹ ਜਿਹੜੀ ਵੱਡੀ ਸ਼ਾਪ ਆ, ਕਿਹੜੀ ਆ?
ਚੀਪ ਵਾਲੀ।
ਚੀਪ ਵਾਲਿਆਂ ਦੀ।
ਅੱਛਾ ਜੀ।
ਸੇਮ ਵਿੱਚ don't my body.
Sorry denting painting ਕਰਕੇ ਚੱਲ ਰਹੀਆਂ ਨੇ ਪੁਰਾਣੀਆਂ ਗੱਡੀਆਂ।
ਅਸੀਂ
ਡੈਂਟਿੰਗ ਪੈਂਟਿੰਗ ਹੋ ਰਹੀ ਹੈ।
ਅਸੀਂ ਕਰ
ਹਾਂ, ਅੱਜ ਮੈਂ ਪ੍ਰੈਸ ਲੱਗੀ ਕਰਨ, ਇੱਕ ਪਿੰਕ ਵੀ ਸੀ ਉੱਥੇ। ਮੈਨੂੰ ਮੁੰਡਾ ਕਹਿੰਦਾ, ਇਹਨਾਂ ਨੂੰ ਕੀ ਦਾਜ ਚ ਭੇਜੇਂਗੀ? ਕਹਿੰਦਾ ਇੰਨੇ ਤਾਂ ਮੈਨੂੰ ਨਾ ਟੀ ਸ਼ਰਟਾਂ ਦੇ
ਬਲੂ ਦੇ ਉੱਤੇ।
ਕਿਹਨਾਂ ਨੇ?
ਮੁੰਡੇ ਨੇ ਮੇਰੇ ਨੇ।
ਅੱਛਾ।
ਇੰਨੀਆਂ ਟੀ ਸ਼ਰਟਾਂ ਦਿੱਤੀਆਂ।
ਇਹ ਜੀ।
ਕਹਿੰਦਾ ਪਾ ਕੇ ਜਾਇਆ ਕਰ ਤੂੰ।
ਆਂਟੀ ਦੇਖ ਲੈ, ਹੁਣ ਪੈਂਟਾਂ ਪਾਇਆ ਕਰੂਗੀ ਬਾਈ।
ਬਸ ਨਾ, ਮੈਨੂੰ ਕਦੇ ਰੋਕ ਨਹੀਂ, ਮੇਰੇ ਘਰ ਦੇ, ਮੇਰੇ ਜਵਾਕ ਨੀ ਮੈਨੂੰ ਰੋਕਦੇ ਹੈਗੇ। ਪਾਉਣੀ ਹੈ ਮੂਰੀ ਨਹੀਂ ਪਾ ਕੇ ਆਈ ਹੈਗੀ। ਆ ਤੈਨੂੰ
ਉਰੇ ਪਤਾ ਰੂਪਾ ਪਾਪਾ ਦੀ।
ਹਾਏ ਨਹੀਂ ਹੁਣ ਤਾਂ ਮਰ ਜਾਣਾ, ਉਹ ਨਹੀਂ ਟੋਕਦਾ। ਹੁਣ ਪਾ ਕੇ ਆਇਆ ਕਰੂੰ ਗਰਮੀ ਚ।
ਆਹੋ, ਗਰਮੀ ਚ ਲੋਕ ਔਲੇ ਕੱਪੜੇ, ਪੈਂਟ ਸ਼ਰਟ ਪਾਇਆ ਕਰਾਂਗੇ।
ਪੈਂਟ ਨੂੰ ਕੀ ਹੁੰਦਾ?
ਹਾਂ।
ਉਹ ਤਾਂ ਫਲਕੀ ਆ, ਉਹ ਤਾਂ ਲਿਆਵੀ ਨਾ।
ਟਰਾਊਜ਼ਰ ਪਾਇਆ ਕਰੋ, ਟਰਾਊਜ਼ਰ ਸਹੀ ਰਹਿੰਦੇ ਨੇ, ਉਹ ਪਤਲੇ ਹੁੰਦੇ ਨੇ।
ਲੈ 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 ਲੈ।
ਕਿਆ?
ਇਹਦਾ 16 ਸਾਲਾਂ ਦੀ ਕਹੋ ਨਹੀਂ ਫਿਰਦੀ ਆ ਮੰਮੀ।
ਆ ਮੇਰੇ ਮੁੰਡੇ ਦੀ ਹੈਗੀ, ਆ ਦੇਖ, ਜਮਾ ਰਹੀ ਹੈ ਮੇਰੇ ਕੋਟ।
ਆਹੀ ਚੀਜ਼ ਆ ਇਹ, ਦੇਖ ਲਓ। ਨਾ, ਐਵੇਂ ਨਹੀਂ ਕਰਿਆ ਕਰਦੇ। ਤੌਲੇ, ਤੌਲੇ।
ਇਹ ਜੱਟ ਸੌਦਾ ਵਾਲੀ ਪਾ ਕੇ ਜਾਇਆ ਕਰਦੀ ਸੀ, ਉਹ ਫੋਟੋ ਦੇ ਦੇ ਦੀ ਫੋਟੋ।
ਐਕਸ਼ਨ ਕਰ ਕਰ ਸੀਨ ਆ ਹੁਣ।
ਕਿਉਂ?
ਐਕਸ਼ਨ ਮਾਰ ਮਾਰ ਫੋਟੋਆਂ ਖਿਚਾਉਂਦੀ ਆ ਮਾਤਾ।
ਆਪਦੇ ਸੌਂਕ ਦਾ ਪੂਰੀ।
ਉਹ ਟਾਈਮ ਆਏ ਵੀ।
ਕਿਸੇ ਦਾ ਕੀ, ਕਿਸੇ ਦੀ ਪਰਵਾਹ ਨਹੀਂ ਕਰੇਗਾ।
ਚੱਕ ਕੇ ਬਾਅਦ ਚ ਲੱਕੜਾਂ 'ਚ ਦੇਣਾ। ਹਾਂ, ਬੋਲਣਾ ਬੋਲ ਜਾਂਦੇ ਨੇ ਜੀ।
ਜਦ ਦੇਖ, ਮੇਰੇ ਜਵਾਈ ਨੇ ਨਹੀਂ ਕਦੇ ਮੇਰੇ ਤੇ ਕੋਈ ਇਤਰਾਜ਼ ਕਰਿਆ, ਕੱਪੜੇ ਲੀੜੇ ਤੇ ਮੈਂ ਕਿਹੋ ਜਿਹੇ ਮਰਜ਼ੀ ਪਾ ਕੇ ਆਵਾਂ, ਗੂੜਾ ਪਾਵਾਂ, ਫਿੱਕਾ ਪਾਵਾਂ, ਕਦੇ ਵੀ ਮੇਰੀ ਕੁੜੀ ਨੇ ਨਹੀਂ ਕਰਿਆ, ਮੇਰੇ ਮੁੰਡੇ ਇਤਰਾਜ਼ ਨਹੀਂ ਕਰਿਆ, ਮੇਰੀ ਨੂੰਹ ਨੇ ਨਹੀਂ ਕਰਿਆ।
ਖਾਓ ਪੀਓ ਮਿੱਤਰੋ। ਫਿਰ ਹੋਰ ਕੀ, ਹੋਰਾਂ ਦੀ ਪਰਵਾਹ ਨਹੀਂ।
ਕਿਸੇ ਦੀ ਪਰਵਾਹ। ਆਪਦੇ ਘਰ ਦੇ ਸਹੀ ਨੇ ਨਾ।
ਹਾਂ। ਆ ਜਾਓ ਜੀ, ਆ ਜਾਓ। ਚਰਨ ਨੂੰ ਕਹਿੰਦੇ ਆ ਵੀ ਤਿਆਰ ਹੋ ਜਾ।
ਮੱਗਰ ਨੂੰ ਕਿ ਚੰਗਾ ਤਿਆਰ ਹੋ ਜਾ ਜਾਣਾ।
ਆਹ ਪਛਾਣਿਓ ਕੌਣ ਆ ਰਿਹਾ।
ਪੰਡਤ ਲੱਗਦਾ ਵੀ ਅਲੱਗ, ਪੰਡਤ ਦਾ ਮੁੰਡਾ ਵੀ।
ਆ ਨੱਕ 'ਚ।
ਮਮਤਾ ਐ ਜਿਵੇਂ ਪੰਡਤ ਵਾਲੇ ਪਾਂਡੇ ਜਿਹੇ ਨਹੀਂ ਹੁੰਦੇ, ਹੱਥ ਦੇਖਣੇ ਆ।
ਆਂਟੀ, ਆਂਟੀ ਬਾਰੇ ਬਾਰੇ ਆਈ ਪਿੰਡ ਚ। ਅਲੱਗ ਬੰਦਾ ਆ ਗਿਆ ਬਣਾ।
ਕੋਈ ਬੰਦਾ ਆ ਗਿਆ ਅਗਲਾ ਹੀ।
ਗੁੰਡਾ ਬੜੇ ਗੁੰਡਾ ਹੱਥ ਚ। ਗੁੰਡਾ ਆ ਗਿਆ। ਕਿੱਥੋਂ ਬਈ ਬੜਾ ਮੁਕਰਾ ਲੰਗ ਰਹੀ ਹੈ।
ਬਾਪੂ ਕਹਿੰਦਾ ਤੰਦਾ ਬਾਪੂ ਇਹਨਾਂ ਦਾ। ਓਏ ਹਟ ਜਾ ਪਤੰਦਰੋ।
ਪਾਣੀ ਆਉਂਦਾ ਕੋਈ ਨਾ।
ਹਾਂ, ਲਾ ਲਾ।
ਬਾਪੂ ਐਂ ਕਰਕੇ ਕਰਦਾ ਨਹੀਂ।
ਜੁੱਤੀ ਤਾਂ ਦੂਜੀ ਏ ਪਾ ਲਈ।
ਜੁੱਤੀ ਤਾਂ ਫਿਰ ਚੱਲ ਆਇਆ, ਜੁੱਤੀ ਤਾਂ ਦੂਜੀ ਚੱਲ ਜੂ।
ਹਾਂ।
ਕੱਪੜੇ ਨਾਲ
ਲੈ ਵੀ ਆ ਜਾ, ਹੋ ਜਾ ਤਿਆਰ।
ਕੀ ਭੇਸ ਬਦਲ ਜਾਂਦਾ।
ਹੋਰ ਕੁਛ ਤਾਂ ਕੁਛ ਬਣ ਜਾਂਦਾ ਇਹੀ ਪਾ ਕੇ। ਲਓ ਜੀ, ਅੱਜ ਫੇਰ ਹੋਣ ਜਾ ਰਹੀ ਹੈ ਹਜਾਮਤ।
ਦੰਗੇ ਰੇ ਦੰਗੇ।
ਦੰਗੇ ਹੋਣਗੇ।
ਦੰਗੇ ਹੋਣਗੇ, ਦੰਗੇ ਹੋਣਗੇ, ਸ਼ਹਿਰ ਵਿੱਚ ਬੰਦ ਹੋ ਜੂ ਸਾਰਾ ਕੁਝ।
ਹੋ ਗਿਆ ਮੱਗੇ।
ਲੈ
ਆਇਆ ਆਇਆ।
ਆ ਕੌਣ ਆ ਗਿਆ? ਇਹਦਾ ਛੋਟਾ ਜਿਹਾ ਰਾਮੂ ਕਾਕਾ ਆ ਗਿਆ।
ਆ ਤੇਰੇ ਪੱਗ ਹੀ ਬੰਨੀ, ਪੱਗ ਮਗਰ ਬੰਨੀ ਹੈ, ਕਾ ਬੰਨੀ ਆ?
ਨਾ, ਮੱਗਰ ਮੈਂ ਨਹੀਂ।
ਹਾਂ, ਓਕੇ। ਮਗਰ ਦੁਨੀਆ ਮੋਟਰਸਾਈਕਲ।
ਕੀ ਬਣਾਤਾ?
ਪਾਂਡਾ।
ਪਾਂਡਾ।
ਬਈ ਆਹ ਦੇਖ ਲੈਣਾ ਕਹਦੇ।
ਉਹ ਜਿਵੇਂ ਉੱਥੇ ਫਿਰਦੇ ਹੁੰਦੇ, ਉੱਥੇ ਹਰਿਦੁਆਰ ਫਿਰਦੇ ਹੁੰਦੇ ਨੇ ਖੁੱਲੇ ਖੁੱਲੇ।
ਪ੍ਰਧਾਨ ਜੀ, ਆ ਫੜੋ ਜੀ, ਬਾਬਾ ਜੀ ਮਾੜਾ ਜਿਹਾ ਫੜੋ ਜੀ। ਪੁੱਤ ਗੱਡੀ ਸਾਂ।
ਨਹੀਂ ਪੁੱਤ, ਆਂਦੀ ਨਹੀਂ ਤੋਂ ਭੱਜਦੀ ਨਹੀਂ।
ਧੁੱਪਾ।
ਲੈਣਾ ਬੋਟੜੇ।
ਉਹ ਤਾਂ ਕੰਮ ਕਰਦਾ, ਬਹੁਤ ਕੰਮ ਕਰਦਾ ਸੀ।
ਆ ਲੈ ਜਾਂਦਾ ਫੋਟੋ।
ਕੰਮ ਕਰਦਾ ਸੀ, ਐਂ ਨਾ ਕਰਦੇ ਦੇਖੇ।
ਮਾੜੀ ਜਿਹੀ ਰੀਲ ਬਣਾ ਖੜਿਆਂ ਦੀ, ਉਹ ਤੇ ਗਾਣਾ ਲਾ ਕੇ ਪਾ ਦਾਂਗੇ ਕਲੈਬ ਕਰਕੇ।
ਲੈ ਆ ਅੰਜਨ ਲੈ ਪੁੱਤ।
ਸਹੀ ਫਿਰ
ਲੈ ਬਾਈ।
ਬੈਲੀ ਬਣ ਤੇਰਾ।
ਹਾਂ, ਬੜੀ ਰੀਲ ਬਣਾ ਲੈ, ਮਾੜੀ ਰੀਲ ਬਣਾ ਲੈ, ਬੈਲੀ ਬਣ ਮਿੱਤਰਾ ਬੜੇ ਡਰਾਵੇ ਕਰ ਲਾ ਲਿਓ। ਹਾਂ, ਰੀਲ ਬਣਾ ਲਓ ਹਨਾ।
ਮੈਂ ਕਹਾਂਗੇ ਬੈਲੀ ਬਣ ਮਿੱਤਰਾ ਬੜੇ ਡਰਾਵੇ ਕਰ ਲੈ।
ਕਰ ਲੈ ਮਗਰ ਹੀ ਕਰੀਏ ਜੀ। ਪੂਰਾ ਹੋ ਜਾ ਇੱਧਰ ਨੂੰ। ਹੋਰ ਪੂਜੀ ਹੁੰਦੇ ਨੇ ਜਵਾਕ।
ਹਾਂ।
ਜਿਹੜੇ ਹਰਿਦੁਆਰ ਨਹੀਂ ਫਿਰਦੇ ਹੁੰਦੇ, ਉਹ ਲੱਗਦੀ
ਬਾਪੂ ਵੀ ਚੱਲੂਗਾ।
ਹਾਂ ਜੀ, ਕਰੇਗਾ ਮਗਰ ਅੱਜ ਕਰਦੇ ਕੰਮ।
ਝੋਲਾ ਫੜਾ ਦੇ ਹੱਥ 'ਚ।
ਕੀ ਕਰਨਾ ਜੀ?
ਰਿਸ਼ਤੇ ਕਰਾਉਣ ਦਾ ਕੰਮ ਕਰਦਾ।
ਅੱਛਾ ਜੀ।
ਗਾਣੇ ਬਾਈ।
ਜਵਾਕ ਜਾ।
ਮਗਰ ਸਿੰਘ ਜੀ, ਕੀ ਲੱਭ ਰਹੇ ਹੋ?
ਉੱਥੇ ਤਾਂ ਭਾਈ ਅਸੀਂ ਮੂੰਹ ਬੰਨਾਂਗੇ।
ਹਾਂ ਯਾਰ।
ਮੈਂ ਵੀ ਬੰਨੂ ਆਦੇ ਮੈਂ।
ਜੇ ਤੁਸੀਂ ਵੀ ਆ ਪਰਲਾ।
ਮੰਗਾ ਮੈਨੂੰ ਕਹਿ ਦੂਗਾ, ਉਹਨੂੰ ਰੋਕਾਂਗੇ ਕਿਵੇਂ? ਮੈਂ ਕਿਹਾ ਬੀਬੀ ਨੂੰ ਥੱਲੇ ਛੱਡ।
ਹੁਣ ਪਾਵਾਂਗੇ ਤੂੜੀ ਜਾ ਕੇ।
ਤੂੜੀ ਆ ਕੇ ਆਪਾਂ ਕਰਾਂਗੇ ਸੀਨ ਗਾਹਾਂ ਤੂੜੀ ਵੇਲੇ ਵੀ।
ਤੂੜੀ ਪਵਾਵਾਂਗੇ ਇਹਨਾਂ ਤੋਂ।
ਉਹ ਤੂੜੀ ਪਾਵਾਂਗੇ, ਪਟਾਲੀ ਨਾ ਆਵਾਂਗੇ।
ਟਰਾਲੀ ਕਾਨੂੰ ਇਹਨਾਂ ਤੋਂ ਬਰਾਂਡੇ 'ਚ ਜਾ ਘੱਟ ਐ ਹੋਈ ਵੀ ਥੋਂ ਘੱਟ ਗਈ, ਦਬਾ ਦਾਂਗੇ ਇਹਨਾਂ ਤੋਂ, ਆਂਟੀ ਤੋਂ।
ਹੋਰ ਅਰੇ ਪਹਿਲਾਂ ਪਰ ਜੀ ਲੈ ਕਰਾਂ ਜੀ।
ਹੈ।
ਜੀਰੀ ਦਾ ਜੀ ਆਪਾਂ ਕਰਾਂ।
ਹੋਰ ਜੀਰੀ ਵੀ ਆਪਾਂ ਉਹ ਕਰਿਆ ਕਰੀਏ ਜੀ।
ਲਾਇਆ ਕਰਾਂਗੇ।
ਉਹ ਮੱਲੇ ਦੇ ਉਹ ਜਿਹੜੇ ਮਰ ਜਾਂਦੇ ਪੇਡੇ, ਉਹ ਲਵਾਇਆ ਕਰਾਂਗੇ। ਕੰਮ ਦੋ ਕੱਢਿਆ ਕਰਾਂਗੇ। ਜਮਾ ਸੈੱਟ ਆ।
ਠੀਕ ਆ।
ਜਮਾ ਸੈੱਟ।
ਚਾਚਾ ਚੌਧਰੀ ਜਿਹਾ ਲੱਗਦਾ ਮੈਂ ਤਾਂ।
ਇਹਦਾ ਕੁਤਰਾ ਜਿਹਾ ਉੱਪਰ ਇੱਥੇ ਪਾਇਆ ਲਾਉਣਾ ਵਧੀਆ ਤੇ ਅਸੀਂ ਕੁੱਟੂ ਬਾਈ।
ਡਾਕੂ ਬਣ ਗਏ। ਆਜੋ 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 ਸਾਰੇ। ਲੈ ਚਲੋ।
ਪ੍ਰਧਾਨ ਜੀ, ਚਲੋ।
ਦੱਸਿਓ ਬਈ, ਸੀਨ ਦੱਸਿਓ।
ਸੀਨ ਪਹਿਲਾਂ ਆਂਟੀ, ਮੰਗਾ ਤੇ ਮਮਤਾ ਤਿੰਨੇ ਖੜੇ ਨੇ ਜੀ ਉਰੇ ਇੱਥੇ ਆ।
ਆ ਪ੍ਰੀਤੋ ਦਾ ਦਿਖਾਇਓ ਭਾਜੀ ਇੱਧਰ ਪਰਚਾ। ਪ੍ਰੀਤੋ ਨੂੰ ਅਸੀਂ ਨੇ ਖਿਤਾਬ ਦਿੱਤਾ, ਸਨਮਾਨਿਤ ਕਰਾਂਗੇ। ਪ੍ਰੀਤੋ ਮੈਸ ਮੈਂ ਸਿੰਘਾਂ। ਆ ਜਾਓ ਜੀ ਇੱਧਰ, ਮਾੜੇ ਦਰਸ਼ਨ ਦਿਓ, ਇਹ ਕਿੱਥੇ ਆ?
ਪਿੱਛੇ ਖੜੇ ਨੇ ਇੱਧਰ ਜੀ।
ਆ ਖੜੇ ਨੇ।
ਕੀ ਨੇ ਯਾਰ, ਲਿਖਿਆ ਕੀ ਨੇ?
ਇਹ ਲਿਖ ਆਹੋ।
ਲਿਖਿਆ ਆਇਆ ਮੰਗੇ ਨੇ। ਲਿਖਿਆ ਇਹਨੇ।
ਇਹਦਾ ਵੀਡੀਓ ਚ ਜੀ।
ਹਾਂ, ਤੇ ਇਹਨੇ ਇਹਨਾਂ ਨੂੰ ਇਹ ਰਾਏ ਦਿੱਤੀ ਸੀ।
ਡਰਾਈਵਰ ਪਾਇਆ ਜੀ ਇਹਨਾਂ ਦਾ।
ਇਹ ਰਲ ਮਿਲ ਕੇ ਇਹ ਨਾ ਮੈਨੂੰ ਕੱਲੀ ਨੂੰ ਬਾਹਲਾ ਤਾਂ ਤਪਾਉਂਦੇ ਨੇਗੇ। ਫਿਰ ਮੁੱਕਰ ਜਾਂਦੇ ਨੇ।
ਕਾਹਨੂੰ ਮੁੱਕਰਦੇ ਆ ਹਾਂ, ਪਾਥੀਆਂ ਭੰਨਤੀਆਂ ਪ੍ਰੀਤੋ ਦੀਆਂ।
ਅਸੀਂ? ਪਾਥੀਆਂ ਭੰਨੇ ਕਰੇ ਬਾੜੇ ਚ।
ਡਰਾਈਵਰ ਮੈਂ ਆ ਜੀ ਉਹਦਾ।
ਹਾਂ।
ਡਰਾਈਵਰ ਇਹ ਹੈ, ਗੱਡੀ ਜਿੱਧਰ ਨੂੰ ਮੋੜਦਾ ਉਧਰ ਨੂੰ ਮੋੜਦਾ।
ਹਾਂ, ਵੀ ਤੂੰ ਰੈਡਰ ਨਾ ਗਿਆ ਉਹ ਕਹੇ। ਉਹ ਕਿੰਨੇ ਵਜੇ ਜਾਓਗੇ?
3 ਵਜੇ ਕਹਿੰਦੇ ਉਹ।
3 ਵਜੇ ਆਉਂਦੇ ਫਿਰ, 3 ਵਜੇ ਦਾ ਕੰਮ ਖਿੱਚ।
ਉਹਦੇ ਨਾਲ ਗੱਲ ਕਰ ਲਿਓ ਜੀ।
ਹਾਂ, ਉਹਨੂੰ ਪੁੱਛ ਲਓ, ਉਹਨੂੰ ਪੁੱਛ ਲਿਆ ਕਰਕੇ ਸੀ ਨਾ।
ਹਾਂ, ਇਹਨੇ ਆਪਾਂ ਉਹ ਖੜੀ ਆ ਪ੍ਰੀਤੋ, ਇੱਧਰ ਵੀ ਫਿਰਦੀ ਆ ਪ੍ਰੀਤੋ।
ਮੰਗਾ ਉੱਥੇ ਭੌਂਕਣ ਲੱਗ ਰਿਹਾ ਸੀ ਮੋਰੀ ਵਿੱਚ ਖੜਾ।
ਉਹ ਖੜੀ ਆ, ਦੇਖੋ ਮੂੰਹ ਚੱਕੀ ਤਾਂ ਨੂੰ।
ਆਈ ਗੱਲ ਬਾਬਾ ਨੂੰ ਬੜਾ ਪਿਆ ਸਰਕਾਰ ਦੀਆਂ ਜੀ ਬਾਹਰ।
ਬੱਠਲ ਤਾਂ ਅੰਦਰ ਪਾ ਕੇ ਆਵਾਂ।
ਹਾਂ, ਬੱਕਰੀ ਕਰ ਦੇ ਬਟਨ ਬਾਹਰ। ਉਧਰ ਤੋਂ ਲਿਆ ਦੋਨੇ ਆਣੇ ਜੀ। ਇਹ ਕੋ ਪਾ ਕੀ ਪਰਚੇ ਦੇਖੀ ਹੈ ਕੀ ਆ ਕਰੇ ਪਰਚੇ ਜਾਣ ਐ ਕਿ ਉਹ ਦੇਖੀ ਆ ਕਿ ਕੀ ਬਣਦਾ। ਬਾਕੀ ਆਪਾਂ ਜਲਦੀ ਘਰੇ ਜਾਓਗੇ ਤੁਸੀਂ ਹੁਣ।
ਇਹਨੂੰ ਪਤਾ ਨਹੀਂ ਲੱਗੂਗਾ ਜੀ?
ਨਾ।
ਅੱਛਾ ਜੀ।
ਨਾ ਨਾ, ਉਹਦੇ ਬਾਹਰ ਦਾ ਨਾ ਗਈ।
ਫਸਾ ਕੇ ਜਾਵਾਂਗੇ ਬਾਹਰ ਚ।
ਜੂਰੀ ਆ ਜਾ ਬਾਹਰ ਚਾਹੇ ਬਾਹਰ ਆ ਜਾ, ਬਾਹਰ ਦਾ ਸੀ ਰਿਪੋਰਟ।
ਹਾਂ, ਬਾਹਰ।
ਮੇਰੇ ਪਿੱਛੇ ਕਰ ਦਿਓ ਜੀ।
ਅੱਛਾ।
ਬਾਅਦ ਚ ਨਿਕਲ ਜਾਓਗੇ ਅੰਦਰੋਂ ਹੀ।
ਪਿੱਛੇ ਆਪਾਂ ਉਧਰੋਂ ਨਾ ਅੰਦਰੋਂ ਆ ਜੇ ਕੋਈ ਕਿਤੇ, ਅਸੀਂ ਨੂੰ ਬਾਹਰ ਖੜਕ ਗਿਆ।
ਨਹੀਂ ਆਉਂਦਾ।
ਨਹੀਂ ਆਉਂਦਾ ਪਤਾ।
ਪਹਿਲਾਂ ਆ ਗਏ ਉੱਤੇ।
ਪਤਾ ਉਹਨੂੰ ਕਹਿੰਦੇ ਅਸੀਂ ਨਹੀਂ ਕਰਦੇ ਸੀ।
ਲੰਘ ਜਾ, ਲੰਘ ਜਾ। ਹੈ ਇਹ ਸਾਰੇ ਦੇਸੀ ਜੇ ਨੇ।
ਇਹ ਧਰ ਕੇ ਲੰਘਣਗੇ।
ਹਾਂ।
ਇਹਨਾਂ ਦੇ ਇਹ ਕਰਕੇ ਇਹਨਾਂ ਦੇ ਘਰੇ ਆਉਂਦੇ ਤੇ ਬਾਹਰ ਉਹਨਾਂ ਦੇ ਘਰੇ ਜਾਊਂ ਬਾਹਰ ਤੱਕ।
ਦੁਬਾਰਾ ਕੱਟ ਲੱਗੂ।
ਦੁਬਾਰਾ ਕੱਟ ਕੇ।
ਫਿਰ ਮੈਂ ਪਿੱਛੇ ਇੱਧਰ ਖੜ ਜਾਂਦੀ।
ਇਹਨਾਂ ਕਹਿਣਾ।
ਫਿਰ ਮੈਂ
ਹੋਰ।
ਇੱਧਰ ਬੋਲ ਮਾਰ ਦੀ, ਅੰਦਰੋਂ ਆਏ ਨਾ ਕਰੇ ਕੋਈ, ਕੀ ਕਰਦੇ ਸੀ। ਬੋਲ ਮਾਰ ਦੀ ਮੈਂ ਕਰੇ ਸੱਚੂ ਮਾਈ ਨੂੰ।